ਠੀਕ ਹੈ। ਪਰ ਪਰਮੇਸ਼ਵਰ ਆ ਜੋ ਸਾਡਾ ਅਸਲੀ ਪਿਤਾ, ਔਰ ਉਹ ਅਸੀਂ ਉਹਦੇ ਬੱਚੇ ਹਾਂ, ਤਾਂ ਉਹ ਨਹੀਂ ਚਾਹੁੰਦਾ ਕਿ ਕੋਈ ਦੂਜਾ ਵਿੱਚ ਆਵੇ। ਜਦੋਂ ਮੈਂ ਧਰਤੀ ਦੇ ਉੱਤੇ ਆਇਆ, ਜਦੋਂ ਇਹ ਦੱਸਿਆ ਜਾਂਦਾ ਹੈ ਬਈ ਪਰਮੇਸ਼ਵਰ ਨੇ ਲੇਖਾ ਸਾਡਾ ਰੱਖਿਆ, ਗਲਤੀਆਂ ਸਾਡੀਆਂ ਨੋਟ ਆ, ਸਭ ਕੁਝ ਲਿਖਿਆ ਜਾਂਦਾ। ਜਦੋਂ ਇੰਨਾ ਰਿਕਾਰਡ ਚ ਆ, ਉਹਦੇ ਇੰਨਾ ਕੁਝ ਪਤਾ, ਤੇ ਉਹਨੇ ਪਤਾ ਹੀ ਆ ਵੀ ਮੈਂ ਸਾਡੇ ਰਿਸ਼ਤੇ ਦਾ, ਫਿਰ ਦੂਜਾ ਤੀਜਾ ਕਿਵੇਂ ਆ ਸਕਦਾ ਵਿੱਚ? ਇਹ ਮਤਲਬ ਕਿ ਅਗਰ ਰਿਕਾਰਡ 'ਚ ਆ ਸਾਰਾ ਕੁਝ, ਤਾਂ ਮੈਂ ਪਰਮੇਸ਼ਰ ਦੇ ਰਿਕਾਰਡ 'ਚ ਧਰਤੀ ਦੇ ਉੱਤੇ ਹਾਂ, ਪਰਮੇਸ਼ਰ ਜਾਣਦਾ ਮੈਂ ਇੱਥੇ ਖੜਾ ਹਾਂ, ਤਾਂ ਫਿਰ ਡਾਇਰੈਕਟ ਆ, ਡਾਇਰੈਕਟ ਆ। ਕੱਲ ਇਸ ਲਈ ਲੋਕਾਂ ਨੂੰ ਮੈਂ ਕਿਹਾ ਜਿੱਥੇ ਸੀ, ਮੈਂ ਕਿਹਾ ਤੁਹਾਨੂੰ ਇੱਕ ਹੀ ਹੋਮਵਰਕ ਆ, ਘਰ ਜਦੋਂ ਜਾਣਾ, ਤੁਹਾਡੇ ਲਈ ਵੀ ਮੈਂ ਕਹਿ ਰਿਹਾ ਕਿ ਅੱਜ ਰਾਤ ਨੂੰ ਆਪਣੇ ਮੰਜੇ ਤੇ, ਆਪਣੇ ਬਿਸਤਰੇ ਤੇ, ਜਿੱਥੇ ਕਿਤੇ ਹੈਗੇ ਤੁਸੀਂ, ਨਹਾਤੇ ਜਾਂ ਨਹੀਂ ਨਹਾਤੇ, ਇੰਨਾ ਫਰਕ ਨਹੀਂ ਪੈਣਾ, ਠੀਕ ਹੈ। ਔਰ ਤੁਸੀਂ ਕੋਈ ਉਹ 'ਚ ਮੰਤਰ ਨਹੀਂ ਪੜ੍ਹ ਰਹੇ, ਕੋਈ ਕਿਸੇ ਨੂੰ ਦੀ ਸੂਰਤ ਨਹੀਂ ਲਿਆ ਰਹੇ, ਕਿਸੇ ਨੂੰ ਨਹੀਂ ਲਿਆਉਣਾ। ਡਾਇਰੈਕਟ ਤੁਸੀਂ ਗੱਲ ਕਰਨੀ ਕਿ ਉਹ ਪਰਮੇਸ਼ਵਰ ਜਿਹੜਾ ਰਚਣਹਾਰਾ ਆ, ਜਿਹਨੇ ਧਰਤੀ ਬਣਾਈ, ਆਕਾਸ਼ ਬਣਾਇਆ, ਸਮੁੰਦਰ ਬਣਾਏ, ਪਹਾੜ ਬਣਾਏ, ਜੋ ਅਸਲੀ ਸ੍ਰਿਸ਼ਟੀ ਦਾ ਮਾਲਿਕ ਆ, ਜਿਹਨੇ ਮੈਨੂੰ ਰਚਿਆ, ਉਹਨਾਂ ਡਾਇਰੈਕਟ ਗੱਲ ਕਰਨੀ ਕਿ ਪਰਮੇਸ਼ਵਰ ਤੂੰ ਮੇਰਾ ਪਿਤਾ ਆ, ਮੈਂ ਤੇਰਾ ਪੁੱਤਰ ਆ, ਤੂੰ ਮੈਨੂੰ ਧਰਤੀ ਤੇ ਭੇਜਿਆ ਆ, ਮੈਂ ਤੇਰੇ ਲੇਖੇ ਜੋਖੇ 'ਚ ਆ, ਜਾਣਕਾਰੀ 'ਚ ਆ, ਬਈ ਮੇਰੀ ਆਹ ਸਮੱਸਿਆ ਆ। ਯਾ ਪਿਤਾ ਤੂੰ ਆਪਣੇ ਆਪ ਨੂੰ ਖੋਲ, ਕਨਫਿਊਜ਼ਨ ਬੜੀ ਆ। ਕੋਈ ਆਹ ਕਹਿੰਦਾ, ਕੋਈ ਆਹ, ਕੋਈ ਹਰਾ ਕਹਿੰਦਾ, ਕੋਈ ਪੀਲਾ ਕਹਿੰਦਾ, ਕੋਈ ਨੀਲਾ ਕਹਿੰਦਾ, ਕੋਈ ਕਾਲਾ ਕਹਿੰਦਾ, ਕੋਈ ਮੋਮਬੱਤੀ ਜਗਾਓ ਕਹਿੰਦਾ, ਕੋਈ ਦੀਵਾ ਕਹਿੰਦਾ, ਕੋਈ ਕਹਿੰਦਾ ਕੁਛ ਨਹੀਂ ਜਾਓ, ਕੋਈ ਕਹਿੰਦਾ ਸਿਰ ਢੱਕ ਕੇ ਵੜੋ, ਕੋਈ ਨੰਗਾ ਹੀ ਵਿੱਚ ਤੁਰਿਆ ਘੰਟੀ ਖੜਕਾਈ ਜਾਂਦਾ। ਵੀ ਕਨਫਿਊਜ਼ਨ ਚ ਪਿਤਾ ਤੂੰ ਮੈਨੂੰ ਕੱਢ, ਤੂੰ ਜੋ ਸ੍ਰਿਸ਼ਟੀ ਦਾ ਮਾਲਿਕ ਆ, ਤੂੰ ਰਚਨਾ ਕੀਤੀ, ਮੈਨੂੰ ਬਣਾਇਆ, ਤੂੰ ਮੇਰੇ ਤੇ ਖੁੱਲ ਖੁੱਲ ਮੈਨੂੰ, ਤੂੰ ਮੇਰਾ ਪਿਤਾ, ਮੈਨੂੰ ਪਤਾ ਲੱਗ ਗਿਆ। ਡਾਇਰੈਕਟ ਹੋ ਜਾਓ ਸਿੱਧਾ ਹੀ, ਕੁਛ ਤੁਸੀਂ ਨਹੀਂ ਲਿਆਂਦਾ, ਠੀਕ ਹੈ। ਮੈਂ YeshuMasih ਨੂੰ ਨਹੀਂ ਕਹਿ ਲਿਆਓ, ਮੈਂ ਤਾਂ ਕਹਿ ਰਿਹਾ ਕਿ ਤੁਸੀਂ ਆਪਣੀ ਬੇਨਤੀ ਸੰਬੋਧਨ ਕਿਹਨੂੰ ਕਰ ਰਹੇ ਆ? ਸ੍ਰਿਸ਼ਟੀ ਕਰਤਾ ਨੂੰ। ਇਹਦਾ ਮਤਲਬ ਤੁਹਾਡੀ Prarthna ਕਿਸੇ ਬੰਦੇ ਅੱਗੇ ਨਹੀਂ, ਜੋ ਧਰਤੀ ਤੇ ਜਨਮ ਲੈ ਚੁੱਕਾ ਉਹਦੇ ਅੱਗੇ ਨਹੀਂ, ਕਿਸੇ ਦੇ ਅੱਗੇ। ਤੁਹਾਡੀ ਬੇਨਤੀ ਸਿੱਧੀ ਉਹਦੇ ਅੱਗੇ ਆ ਜੋ ਅਨੰਤ ਕਾਲ ਦਾ ਪਰਮੇਸ਼ਵਰ ਆ, ਸ੍ਰਿਸ਼ਟੀ ਦਾ ਰਚਣਹਾਰਾ। ਔਰ ਤੁਸੀਂ ਸਿੱਧੀ ਗੱਲ ਕਰਨ ਲੱਗ ਪਏ ਵੀ ਮੰਜੇ ਤੇ ਚੌਂਕੜੀ ਮਾਰੀ ਜਾਂ ਨਹੀਂ ਮਾਰੀ, ਲੱਤਾਂ ਵਿਛਾਈਆਂ ਜਾਂ ਨਹੀਂ ਵਿਛਾਈਆਂ, ਜਿੱਦਾਂ ਮਰਜ਼ੀ ਹੋ ਜਾਓ, ਕਿਉਂਕਿ ਉਹਨੂੰ ਦਿਲ ਚਾਹੀਦਾ ਜਿੱਥੇ ਤੁਸੀਂ ਏਦਾਂ ਖੋਲ ਦਿੱਤਾ ਆਪਣੇ ਆਪ ਨੂੰ। ਜਿੱਦਾਂ ਕਈ ਵਾਰ ਇੱਕ ਦੁਖੀ ਬੱਚਾ ਪਿਓ ਨੂੰ ਆਪਣੇ ਨੂੰ ਕਹਿੰਦਾ ਵੀ ਮੈਂ ਪਰੇਸ਼ਾਨੀ 'ਚ ਆ, ਮੈਨੂੰ ਬਚਾ ਲਓ, ਮੇਰੇ ਕੋਲ ਗਲਤੀ ਹੋ ਗਈ ਆ, ਠੀਕ ਹੈ। ਤਾਂ ਪਿਓ ਜਦੋਂ ਦੇਖਦਾ ਵੀ ਸਿੰਸੀਅਰ ਆ, ਵੀ ਗਲਤੀਆਂ ਤੇ ਇਹਨੇ ਬਹੁਤ ਕੀਤੀਆਂ, ਪਰ ਇਹ ਆ ਗਿਆ ਟਿਕਾਣੇ ਤੇ ਆ ਰਿਹਾ, ਸੂਤ ਹੋ ਰਿਹਾ, ਤਾਂ ਪਿਓ ਕਹਿੰਦਾ ਕੋਈ ਨਹੀਂ, ਤੂੰ ਹੁਣ ਮੈਂ ਹੈਗਾ। ਹਮੇ ਪਿਤਾ ਕਹਿੰਦਾ ਹੈਗਾ ਆ।
ਬਸ ਉਹਨੂੰ ਤੁਸੀਂ ਡਾਇਰੈਕਟ ਗੱਲ ਕਰ ਰਹੇ, ਸਾਰੇ ਬੰਧਨ ਤੋਂ ਹੀ ਤੋੜ ਦਿੱਤੇ ਆ, ਸਾਰੇ ਸਮਾਜਿਕਾਂ ਚੀਜ਼ਾਂ ਤੋਂ, ਰੀਤਾਂ ਰਸਮਾਂ ਰਿਵਾਜਾਂ ਤੋਂ ਨਿੱਕੇ ਹੁੰਦੇ ਸਿੱਖਿਆ, ਉਹਦੇ ਚੋਂ ਨਿਕਲ ਆਏ ਤੇ।